Cabinet Minister Laljit Bhullar भी इस वक्त हमारे साथ हैं। भुल्लर साहब, जीत किन वजह से हुई है?
ਵੇਖੋ ਜੀ, ਜਿਹੜੀ ਜਿੱਤ ਹੋਈ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਦੋ ਸਾਲ ਕੰਮ ਕੀਤੇ ਆ, ਲੋਕਾਂ ਨੇ ਉਹਨੂੰ ਫਤਵਾ ਦਿੱਤਾ। ਲੋਕਾਂ ਨੇ ਜਲੰਧਰ ਵੈਸਟ ਦੇ ਵਿੱਚ ਜਿਹੜਾ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਕੋਈ ਇੱਕ ਕੰਮ ਨਹੀਂ ਹੋਇਆ, ਡੱਕਾ ਭੰਨ ਕੇ ਪਿਛਲੇ ਐਮਐਲਏ ਕੁਝ ਨਹੀਂ ਕੀਤਾ। ਲੋਕ ਚਾਹੁੰਦੇ ਆ ਵੀ ਸਾਡੇ ਹਲਕੇ ਦੀ ਡਿਵੈਲਪਮੈਂਟ ਹੋਏ। ਅਸੀਂ ਵੀ ਚੋਣ ਪ੍ਰਚਾਰ ਦੇ ਨਾਲ ਹਲਕੇ ਦੇ ਵਿੱਚ ਰਹੇ ਆ। ਸੀਵਰੇਜ ਸਿਸਟਮ ਦਾ ਬੁਰਾ ਹਾਲ ਆ, ਵਾਟਰ ਸਪਲਾਈ ਦੇ ਸਿਸਟਮ ਦਾ ਬੁਰਾ ਹਾਲ ਆ, ਲੋਕਾਂ ਦੇ ਜਿਹੜੇ ਟਰਾਂਸਫਾਰਮ ਲੱਗੇ ਆ ਬਿਜਲੀ ਦੇ, ਉਹ ਓਵਰਲੋਡ ਚੱਲਦੇ ਪਏ ਆ, ਟਰਾਂਸਫਾਰਮ ਸੜੇ ਪੰਜ ਪੰਜ ਦਸ ਦਸ ਦਿਨ ਨਹੀਂ ਚੜ੍ਹਦੇ ਉੱਥੇ। ਲੋਕਾਂ ਨੇ ਇਹ ਵੇਖਿਆ ਵੀ ਜਿਹਦੀ ਸਰਕਾਰ ਹੈ ਉਹਨੂੰ ਫਤਵਾ ਦਈਏ, ਉਹਨੂੰ ਪਿਆਰ ਦਈਏ, ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਕੰਮ ਕੀਤੇ ਪਿਛਲੇ ਦੋ ਸਾਲਾਂ 'ਚ, ਲੋਕਾਂ ਨੇ ਉਹਨੂੰ ਵੀ ਫਤਵਾ ਦਿੱਤਾ ਆ। ਲੋਕਾਂ ਨੇ ਕਿਤੇ ਨਾ ਕਿਤੇ ਇਹ ਵੀ ਕਿਹਾ ਆ ਵੀ ਜਿਹੜੇ ਦਲ ਬਦਲੂ ਉਹਨਾਂ ਨੂੰ ਐਰਕਾ ਹਰਾਉਣਾ, ਤੇ ਜਿਹੜੇ Aam Aadmi Party ਦੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਉਹਨਾਂ ਨੂੰ ਆਪਾਂ ਜਿਤਾਉਣਾ।
शीतल अंगुराल जो आपके विधायक थे पहले, वो भी इस बार मैदान में थे लेकिन सफल नहीं हो पाए।
ਵੇਖੋ, ਜਦੋਂ ਕੋਈ ਬੰਦਾ ਪਾਰਟੀ ਛੱਡਦਾ ਨਾ ਜਿੱਤ ਕੇ, ਲੋਕਾਂ ਨੇ ਪੰਜ ਸਾਲ ਲਈ ਜਿਤਾਇਆ ਸੀ, ਇਹਨਾਂ ਨੂੰ ਪੰਜ ਸਾਲ ਕੰਮ ਕਰਨਾ ਚਾਹੀਦਾ ਹੈ ਪਾਰਟੀ 'ਚ ਰਹਿ ਕੇ। ਆਪ ਹੀ ਇਹਨਾਂ ਪਾਰਟੀ ਛੱਡਤੀ, ਆਪ ਹੀ ਇਹਨਾਂ ਅਸਤੀਫਾ ਦਿੱਤਾ, ਕਿਸੇ ਨੇ ਅਸਤੀਫਾ ਮੰਗਿਆ ਨਹੀਂ। ਫਿਰ ਲੋਕਾਂ ਨੇ ਇਸ ਗੱਲ ਦਾ ਵੀ ਗੁੱਸਾ ਕੀਤਾ ਕਿਤੇ ਨਾ ਕਿਤੇ ਵੀ ਅਸੀਂ ਤੇ ਪੰਜ ਸਾਲ ਲਈ ਜਿਤਾਇਆ ਸੀ, ਤੁਸੀਂ ਆਪ ਹੀ ਛੱਡ ਕੇ ਚੱਲ ਗਏ। ਫਿਰ ਲੋਕਾਂ ਨੇ ਵਿਰੋਧ ਕੀਤਾ। ਇੱਕ ਤਰਫੀ ਜਿੱਤ ਹੋਈ ਆ। ਓਨੀਆਂ ਵੋਟਾਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਨਹੀਂ ਪਾਈਆਂ ਜਿੰਨੀਆਂ ਕੱਲੀਆਂ ਮਹਿੰਦਰ ਭਗਤ ਜੀ ਨੂੰ ਪਾਈਆਂ।
लोकसभा चुनाव के बाद मायूसी थी कहीं ना कहीं, क्योंकि इतनी सफलता जो है वो नहीं मिल पाई थी। ले, लेकिन आप क्या कहेंगे, क्योंकि लोकसभा चुनाव के नतीजे उतने अच्छे नहीं आए थे Aam Aadmi Party के लिए, ये जो बाईपोल के नतीजे आए हैं, आपको लगता है कि बूस्ट मिलेगा और पार्टी?
ਬਿਲਕੁਲ ਬੂਸਟ ਮਿਲੇਗਾ। ਦੇਖ ਵੇਖੋ, ਇਹ ਉਹ ਸੰਗਤ ਆ, ਇਹ ਸੰਗਤ ਚਾਹਵੇ ਬੰਦਾ ਅਰਸ਼ ਤੇ, ਸੰਗਤ ਚਾਹਵੇ ਬੰਦਾ ਫਰਸ਼ ਤੇ, ਤੇ ਸੰਗਤ ਦੇ ਫਤਵੇ ਨੂੰ ਮਨਜ਼ੂਰ ਕਰਨਾ ਚਾਹੀਦਾ। ਜੇ ਸੰਗਤ ਨੇ ਲੋਕ ਸਭਾ ਦੇ ਵਿੱਚ ਸਾਡੇ ਤਿੰਨ ਉਮੀਦਵਾਰ ਜਿਤਾਏ, ਸਾਨੂੰ ਉਹ ਵੀ ਫਤਵਾ ਮਨਜ਼ੂਰ। ਹੁਣ ਸੰਗਤ ਨੇ ਬਾਈ ਇਲੈਕਸ਼ਨ ਜਿਹੜੀ ਇਹ ਜਿਤਾਈ ਆ, ਇਹਦੇ ਨਾਲ ਸਾਡੀ ਪਾਰਟੀ ਨੂੰ ਬੂਸਟ ਮਿਲਿਆ। ਸਰਦਾਰ ਭਗਵੰਤ ਸਿੰਘ ਮਾਨ ਇਸ ਵੇਲੇ ਅਰਸ਼ ਤੇ ਬਿਠਾਤਾ ਲੋਕਾਂ ਨੇ। ਪਰਮਾਤਮਾ ਕਿਰਪਾ ਕਰੇ ਆਉਣ ਵਾਲੀਆਂ ਚਾਰ ਜ਼ਿਮਨੀ ਚੋਣਾਂ, ਸਰਪੰਚੀ ਦੀਆਂ ਇਲੈਕਸ਼ਨਾਂ, ਕਾਰਪੋਰੇਸ਼ਨ ਇਲੈਕਸ਼ਨਾਂ, ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਸਾਡੇ ਉਮੀਦਵਾਰ ਜਿੱਤਣ, ਪੰਜਾਬ ਦੀ ਡਿਵੈਲਪਮੈਂਟ ਹੋਵੇ। ਲੋਕਾਂ ਨੂੰ ਵੀ ਪਤਾ ਜਿਹਦੀ ਸਰਕਾਰ ਆ ਉਹਦਾ ਉਮੀਦਵਾਰ ਜਿਤਾਵਾਂਗੇ, ਸਾਡੇ ਇਲਾਕੇ ਦੀ ਨੁਹਾਰ ਬਦਲੂਗੀ। ਧੰਨਵਾਦ।
तो आ, लालजीत भुल्लर जो कैबिनेट मिनिस्टर हैं पंजाब में Aam Aadmi Party सरकार की, वो हमसे बात कर रहे थे। और कहीं ना कहीं शीतल अंगुराल जो कि Aam Aadmi Party के विधायक हुआ करते थे, लेकिन उन्होंने Aam Aadmi Party को गुड बाय बोलकर आ, भारतीय जनता पार्टी का दामन आ, थामा था, उन पर भी कहीं ना कहीं अब Aam Aadmi Party आक्रामक हो गई है। कैमरामैन अमित वालिया के साथ कुलवीर दीवान, INDIANEWS, Chandigarh.